ਨੂਰ ਸ਼ਾਲ ਸੂਟ ਏਕੇ ਟੈਕਸ ਬ੍ਰਾਂਡ ਦਾ ਡਿਜ਼ਾਈਨ ਚੈੱਕ ਕਰ ਲਓ। ਏਕੇ ਟੈਕਸ ਬ੍ਰਾਂਡ ਦਾ ਬਹੁਤ ਸੋਹਣਾ ਸੂਟ ਆਇਆ ਜੀ, ਨਵਾਂ ਡਿਜ਼ਾਈਨ ਇੱਕ ਹੋਰ ਆ ਗਿਆ ਆਪਣੇ ਕੋਲ, ਪਸ਼ਮੀਨੇ ਦੇ ਵਿੱਚ ਹੈ ਜੀ। ਪੰਜ ਸੌ ਰੁਪਏ ਦਾ ਸੂਟ ਹੈ ਏਕੇ ਟੈਕਸ ਬ੍ਰਾਂਡ ਦਾ ਨੂਰ ਸ਼ਾਲ ਸੂਟ। ਲਓ ਜੀ, ਪਿਓਰ ਪਸ਼ਮੀਨਾ ਏਕੇ ਟੈਕਸ ਬ੍ਰਾਂਡ ਦਾ, ਚਾਰ ਰੰਗ ਆਉਣਗੇ, ਰੰਗ ਚੈੱਕ ਕਰ ਲਓ। ਫਰੰਟ ਬੈਕ ਬਾਹ ਪ੍ਰਿੰਟ ਨੇ ਜੀ, ਫਰੰਟ ਬੈਕ ਬਾਹ ਪ੍ਰਿੰਟ ਨੇ ਪਸ਼ਮੀਨੇ ਦੇ ਸੂਟ ਦੇ ਵਿੱਚ, ਏਕੇ ਟੈਕਸ ਬ੍ਰਾਂਡ ਦਾ ਨੂਰ ਸ਼ਾਲ ਸੂਟ। ਲਓ ਜੀ, ਆਫਰ ਦੇ ਵਿੱਚ ਪੰਜ ਸੌ ਰੁਪਏ ਦਾ ਜੀ ਨੂਰ ਸ਼ਾਲ ਸੂਟ ਏਕੇ ਟੈਕਸ ਬ੍ਰਾਂਡ ਦਾ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ ਜੀ ਆਪਣੇ, ਜਾਂ ਆਨਲਾਈਨ ਮੰਗਵਾ ਲਓ ਜੀ, ਸ਼ਾਪ ਤੇ ਆ ਕੇ ਲੈ ਲਓ। ਲਓ ਜੀ, ਪੰਜ ਪੰਜ ਸੌ ਰੁਪਏ ਦੇ ਕਰਤੇ ਨੂਰ ਸ਼ਾਲ ਸੂਟ ਇੱਕ ਹਜ਼ਾਰ ਪੰਜਾਹ ਵਾਲਾ ਪੰਜ ਸੌ ਰੁਪਏ ਦਾ ਜੀ। ਜਲਦੀ ਜਲਦੀ ਆਰਡਰ ਬੁੱਕ ਕਰਾ ਲਓ, ਇੱਕ ਹਜ਼ਾਰ ਪੰਜਾਹ ਵਾਲਾ ਪੰਜ ਸੌ ਰੁਪਏ ਦਾ ਨੂਰ ਸ਼ਾਲ ਸੂਟ ਹੈ ਜੀ ਏਕੇ ਟੈਕਸ ਬ੍ਰਾਂਡ ਦਾ। ਇਹ ਜਿਹੜਾ ਇੱਕ ਹਜ਼ਾਰ ਪੰਜਾਹ ਦਾ ਵਿਕ ਰਿਹਾ ਮਾਰਕੀਟ ਦੇ ਵਿੱਚ, ਚੈੱਕ ਕਰਕੇ ਲੈ ਲਓ ਆਪਣਾ ਮਾਰਕੀਟ ਦੇ ਵਿੱਚੋਂ। ਆਪਣੇ ਕੋਲ ਇੱਕ ਹਜ਼ਾਰ ਪੰਜਾਹ ਦਾ ਸੂਟ ਹੈ ਪੰਜ ਸੌ ਰੁਪਏ ਦਾ ਜੀ, ਨੂਰ ਸ਼ਾਲ ਸੂਟ ਏਕੇ ਟੈਕਸ ਬ੍ਰਾਂਡ ਦਾ ਪੰਜ ਸੌ ਰੁਪਏ ਦਾ। ਚਾਰ ਤੇ ਰੰਗ ਆਉਣਗੇ ਦੇ ਵਿੱਚ, ਪੰਜ ਸੌ ਰੁਪਏ ਸੂਟ ਮਿਲੂਗਾ ਜੀ। ਆਲ ਇੰਡੀਆ ਡਿਲੀਵਰੀ ਹੋ ਜੂ, ਜਿੱਥੇ ਮਰਜ਼ੀ ਮੰਗਾ ਲਓ। ਸ਼ਿਪਿੰਗ ਚਾਰਜ ਆਨਲਾਈਨ ਪੇਮੈਂਟ 'ਚ ਪੰਜਾਹ ਰੁਪਏ, ਕੈਸ਼ ਔਨ ਡਿਲੀਵਰੀ 'ਚ ਸੌ ਰੁਪਏ ਜੀ। ਲਓ ਜੀ, ਰੰਗ ਦੇਖੋ ਜੀ, ਚਾਰ ਰੰਗ ਨੇ, ਚਾਰੇ ਰੰਗ ਸੋਹਣੇ ਨੇ। ਰੰਗ ਦੇਖ ਕੇ ਆਪਣਾ ਆਰਡਰ ਬੁੱਕ ਕਰਵਾ ਲਓ ਜੀ, ਜਾਂ ਵਿਜ਼ਿਟ ਵਿਜ਼ਿਟ ਕਰਕੇ ਲੈ ਲਓ।
ਆਹ ਦਿਖਾ ਦੇ ਮਾੜਾ, ਵਧੀਆ ਵੈਰਾਈਟੀ ਲਾਈ ਸੀ।
ਲਓ ਜੀ, ਚਾਰ ਰੰਗ ਨੇ, ਚਾਰੇ ਰੰਗ ਬਹੁਤ ਸੋਹਣੇ ਨੇ। ਪੰਜ ਪੰਜ ਸੌ ਦਾ ਸੂਟ ਹੈ ਏਕੇ ਟੈਕਸ ਬ੍ਰਾਂਡ ਦਾ ਪਸ਼ਮੀਨਾ ਨੂਰ ਮੈਚਿੰਗ ਸ਼ਾਲ ਸੂਟ ਪੰਜ ਸੌ ਰੁਪਏ ਦਾ ਜੀ। ਲਓ ਜੀ, ਰੰਗ ਆਪਣੇ ਚੈੱਕ ਕਰੀ ਚਲੋ। ਸਲਵਾਰ ਪਸ਼ਮੀਨੇ ਦੀ, ਕਮੀਜ਼ ਪਸ਼ਮੀਨੇ ਦੀ, ਸ਼ਾਲ ਪਸ਼ਮੀਨੇ ਦਾ, ਚਾਰ ਰੰਗ ਨੇ। ਪੰਜ ਸੌ ਰੁਪਏ ਦਾ ਨੂਰ ਮੈਚਿੰਗ ਸ਼ਾਲ ਸੂਟ ਏਕੇ ਟੈਕਸ ਬ੍ਰਾਂਡ ਦਾ ਪੰਜ ਸੌ ਰੁਪਏ ਦਾ ਜੀ। ਪੰਜ ਸੌ ਰੁਪਏ ਦੇ ਵਿੱਚ ਸੇਲ ਲਾਤੀ ਏਕੇ ਟੈਕਸ ਬ੍ਰਾਂਡ ਦੀ। Alisher showroom Bhikhi ਤੇ ਵਿਜ਼ਿਟ ਕਰ ਲਓ ਜੀ, ਆਨਲਾਈਨ ਆਰਡਰ ਬੁੱਕ ਕਰਾ ਲਓ, ਆਨਲਾਈਨ ਆਰਡਰ ਬੁੱਕ ਕਰਵਾ ਲਓ ਜੀ, ਵਿਜ਼ਿਟ ਕਰ ਲਓ Alisher showroom Bhikhi. ਪੰਜ ਸੌ ਰੁਪਏ ਦਾ ਨੂਰ ਸ਼ਾਲ ਸੂਟ।